Ludhiana ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਪਾਰਟੀਆਂ ਇੱਕ ਦੋ ਜਾਂ ਕਿਹੜੇ ਇੱਕ ਦੋ ਉਮੀਦਵਾਰ ਸਮਝ ਆਉਂਦੇ ਨੇ ਜੋ ਤੁਹਾਡੀ ਵੋਟ ਦੇ ਹੱਕਦਾਰ ਬਣਦੇ?
ਸਰ, ਮੇਰੇ ਹਿਸਾਬ ਨਾਲ ਰਾਜਾ ਵੜਿੰਗ ਸਾਹਿਬ ਤੇ ਨਾਲ ਅ, ਪੱਪੀ ਦਾ ਉਹ ਅਮ- ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਿ ਉਹ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਜੀ ਨੇ ਤੇ ਪੱਪੀ ਜੀ ਨੇ, ਉਹ ਸਰ ਬਿਲਕੁਲ ਇਲਾਕੇ 'ਚ ਹੀ ਰਹਿੰਦੇ ਨੇ ਤੇ ਬਿਲਕੁਲ ਸਾਰੇ ਲੋਕਾਂ ਨਾਲ ਮੇਲ ਵਰ- ਮੇਲ ਵਰਤਾਵ ਨਾਲ ਰਹਿੰਦੇ ਨੇ।
ਠੀਕ ਹੈ।
ਰਾਜਾ ਵੜਿੰਗ ਜੀ ਤੇ ਰਵਨੀਤ ਬਿੱਟੂ।
ਦੋ ਪਾਰਟੀਆਂ ਕੋਈ ਜਾਂ ਦੋ ਉਹਨਾਂ ਦੇ ਉਮੀਦਵਾਰ ਇਸ ਟਾਈਮ ਕਾਂਟੇ ਟੱਕਰ 'ਚ ਨਜ਼ਰ ਆ ਰਹੇ।
ਸਾਨੂੰ ਤਾਂ ਜੀ ਰਾਜਾ ਵੜਿੰਗ ਬਾਰੇ ਲੱਗ ਰਿਹਾ ਹੈ।
ਰਾਜਾ ਵੜਿੰਗ ਜੀ ਦੀ ਸੋਹਣਾ ਇਹ ਸ਼ਾਖ ਹੈ, ਠੀਕ ਹੈ ਨਾ? ਉਹਨਾਂ ਦੇ ਪਿਛਲੇ ਕਾਰੋਬਾਰ ਨੂੰ ਲੋਕੀ ਜਿਹਨੇ ਜਿਹੜੇ ਹਲ ਸਾਨੂੰ ਹਨ ਤਾਂ ਨਹੀਂ ਪਤਾ, ਜਿਸ ਲੱਖ ਹਲਕੇ ਦੇ ਵਿੱਚ ਹੈ, ਉਹਨਾਂ ਦਾ ਅੱਛਾ ਨਾਮ ਹੈ। ਪੁਸ਼ਪਿੰਦਰ ਪੱਪੀ ਜੀ, ਉਹਨਾਂ ਦਾ ਵੀ ਕਾਫੀ ਲੋਕਾਂ ਨੂੰ, ਲੋਕੀ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ।
ਤਾਂ ਸਰ, ਗੱਲ ਇਦਾਂ ਹੈਗਾ, ਬੀਜੇਪੀ ਤੇ ਕਾਂਗਰਸ ਦੋਨੇ ਪਾਰਟੀਆਂ ਦਾ ਹੈਗੀ ਟੱਕਰ।
ਕਾਂਗਰਸ ਦਾ ਵੈਸੇ ਹੈ।
ਕਾਂਗਰਸ ਜ਼ਿਆਦਾ?
ਹਾਂਜੀ, ਕਾਂਗਰਸ ਬਿੱਟੂ।
कहीं ना कहीं कांग्रेस के राजा वड़िंग का कुछ खास लगता
ਹਾਂ, ਠੀਕ ਹੈ।
ਬੀਜੇਪੀ ਤੇ ਬਿਲਕੁਲ ਸਾਈਡ ਤੇ ਹੀ ਆ। ਉਹਦੇ ਵਿੱਚ ਲੋਕਾਂ ਦੀ ਕੀ ਕਹਿੰਦੇ ਨੇ, ਉਹ ਦਿਲੋਂ ਨਿਕਲੀ ਹੋਈ ਬੀਜੇਪੀ।
ਠੀਕ ਹੈ ਜੀ। ਰਾਜਾ ਵੜਿੰਗ ਦੇ ਜਿੱਤਣੇ ਸਾਰ ਬਣ ਗਏ ਆ?
ਹਾਂ ਮ- ਹਾਂ, ਲੱਗਦਾ ਹੈ।
ਆਮ ਪਾਰਟੀ ਤੇ ਕਾਂਗਰਸ ਦਾ ਆਪਸ ਵਿੱਚ ਨੈਕ ਟੂ ਨੈਕ ਹੈਗਾ ਜੀ।
ਠੀਕ ਹੈ ਜੀ।
ਹਾਂ।
ਆਪ ਪਾਰਟੀ ਅਸ਼ੋਕ ਪ੍ਰਸ਼ਰ ਪੱਪੀ ਤੇ ਕਾਂਗਰਸ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਕਿਸ ਬੰਦੇ ਦਾ ਕੀ ਅਪਰ ਹੈਂਡ ਰਹੂਗਾ ਤੇ ਕਿਉਂ?
ਮੇਰੇ ਹਿਸਾਬ ਨਾਲ ਰਾਜਾ ਵੜਿੰਗ ਦਾ ਰਹੂਗਾ ਅਪਰ ਹੈਂਡ ਉੱਪਰ।
ਠੀਕ ਹੈ ਜੀ।
ਜੀ ਲੱਗਦਾ ਕਿ ਜੇ ਕੰਮ ਕਰੂਗਾ ਬੰਦਾ, ਉਹਨੂੰ ਅਸੀਂ ਵੋਟ ਪਾਵਾਂਗੇ।
ਕਿਹੜੀ ਕਿਹੜੀ ਪਾਰਟੀ ਨੂੰ ਸਮਝ ਆਉਂਦੀ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ?
ਹਜੇ ਕੋਈ ਵਿਚਾਰ ਬਣਾਇਆ ਨਹੀਂ ਹੈ।
ਇੱਕ ਗੱਲ ਕਹਿਣਾ, ਜਿਵੇਂ ਇਹ ਹੱਥ ਜੋੜਦੇ ਹੁਣ ਗਲੀਆਂ 'ਚ ਫਿਰਦੇ ਆ, ਕੋਈ ਵੀ ਪਾਰਟੀ ਆ, ਜਦੋਂ ਬਣ ਜਾਂਦੇ ਨੇ, ਜੇ ਉਦਾਂ ਘਰਾਂ ਘਰਾਂ ਵਿੱਚ ਜਾ ਕੇ ਦੁੱਖ ਤੇ ਸੁੱਖ ਪੁੱਛਣ ਤਾਂ ਹੈ।
ਕਰਦੇ ਆ ਬਾਈ ਜੀ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਹਲਕੇ ਦਾ ਕੀ ਹਾਲ ਹੈ ਤੇ ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਪਾਰਟੀਆਂ ਇੱਕ ਦੋ ਜਾਂ ਕਿਹੜੇ ਇੱਕ ਦੋ ਉਮੀਦਵਾਰ ਸਮਝ ਆਉਂਦੇ ਨੇ ਜੋ ਤੁਹਾਡੀ ਵੋਟ ਦੇ ਹੱਕਦਾਰ ਬਣਦੇ ਨੇ, ਕਿਵੇਂ?
ਸਰ, ਸਾਡੇ ਇਲਾਕੇ ਦੇ ਹਾਲ ਚਾਲ ਸਭ ਠੀਕ ਨੇ ਜੀ।
ਠੀਕ ਹੈ।
ਸਾਡੇ ਜੇ ਅ, ਇਲਾਕੇ ਦੇ ਐਮਐਲਏ ਨੇ ਐਮਐਲਏ ਨੇ ਉਹ ਸਾਡਾ ਪੂਰਾ ਖਿਆਲ ਰੱਖਦੇ ਨੇ ਕਿ ਪੂਰਾ ਮਤਲਬ ਸਾਰਾ ਸ- ਹਾਲ ਚਾਲ ਬਿਲਕੁਲ ਓਕੇ ਆ।
ਠੀਕ ਹੈ ਜੀ। ਤੇ ਜੇ ਲੁਧਿਆਣਾ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਕਿਹੜੀਆਂ ਦੋ ਪਾਰਟੀਆਂ 'ਚ ਟੌਪ ਤੇ ਕੰਪੀਟੀਸ਼ਨ ਹੈ, ਕਿਹੜੇ ਦੋ ਉਮੀਦਵਾਰ ਟੌਪ 'ਚ ਕੰਪੀਟ ਕਰ ਰਹੇ?
ਸਰ, ਮੇਰੇ ਹਿਸਾਬ ਨਾਲ ਰਾਜਾ ਵੜਿੰਗ ਸਾਹਿਬ ਤੇ ਨਾਲ ਅ, ਪੱਪੀ ਦਾ ਉਹ।
ਠੀਕ ਹੈ, ਯਾਨੀ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਸ਼ਰ ਪੱਪੀ।
ਹਾਂਜੀ।
ਦੋਨਾਂ ਦੇ ਬਾਈ ਜੀ ਕੀ ਕੀ ਪਲੱਸ ਪੁਆਇੰਟ ਲੱਗਦੇ ਤੁਹਾਨੂੰ?
ਸਰ, ਅਮ- ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਿ ਉਹ ਪੰਜਾਬ ਦੇ ਕਾਂਗਰਸ ਦੇ ਉਹ ਨੇ ਪ੍ਰਧਾਨ ਜੀ ਨੇ ਤੇ ਪੱਪੀ ਜੀ ਨੇ, ਉਹ ਸਰ ਬਿਲਕੁਲ ਇਲਾਕੇ 'ਚ ਹੀ ਰਹਿੰਦੇ ਨੇ ਤੇ ਬਿਲਕੁਲ ਸਾਰੇ ਲੋਕਾਂ ਨਾਲ ਮੇਲ ਵਰ- ਮੇਲ ਵਰਤਾਵ ਨਾਲ ਰਹਿੰਦੇ ਨੇ।
ਪ੍ਰਧਾਨ ਨੇ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਜੇ ਬਿਜ਼ਨਸ ਪੁਆਇੰਟ ਆਫ View ਨਾਲ ਦੇਖੀਏ ਤਾਂ ਕੀ ਲੱਗਦਾ ਹੈ ਕਿ ਆਪ ਪਾਰਟੀ ਦੇ ਉਮੀਦਵਾਰ ਜਾਂ ਕਾਂਗਰਸ ਦੇ ਉਮੀਦਵਾਰ ਕਿਹੜੇ ਜ਼ਿਆਦਾ ਖਰੇ ਉਤਰ ਸਕਦੇ?
ਸਰ, ਦੋਨਾਂ ਨੂੰ ਅਮ, ਅ, ਖੜੇ ਉਤਰਨਾ ਪੈਣਾ ਕਿਉਂਕਿ ਪੰਜਾਬ ਇੱਕ ਇੰਡਸਟਰੀ ਹੱਬ ਆ। ਜੇ ਪੰਜਾਬ ਜੇ ਇਨ- ਲੁਧਿਆਣਾ ਨੂੰ ਵਧਾਉਣਾ ਤਾਂ ਉਹਨੂੰ ਇੰਡਸਟਰੀਜ਼ ਵਾਸਤੇ ਕੁਝ ਕਰਨਾ ਪਊਗਾ, ਕਿਉਂਕਿ ਜੇ ਅੱਗੇ ਜਾ ਕੇ ਇੰਡਸਟਰੀ ਨਹੀਂ ਪੰਜਾਬ ਨੂੰ ਬੈਕਬੋਨ ਬੈਕਬੋਨ ਆ।
ਸੋ ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਜੀ, ਕੀ ਲੱਗਦਾ ਹੈ ਤੁਹਾਡੇ ਹਲਕੇ ਦਾ ਮੌਜੂਦਾ ਕੀ ਹਾਲ ਹੈ ਤੇ ਲੁਧਿਆਣਾ ਲੋਕ ਸਭਾ ਗੱਲ ਕਰੀਏ ਤਾਂ ਕਿਹੜੀ ਜਿਹੜੇ ਦੋ ਉਮੀਦਵਾਰ ਨੇ ਜਾਂ ਦੋ ਪਾਰਟੀਆਂ ਨੇ ਸਮਝ ਆਉਂਦੀਆਂ ਨੇ ਆਪਸ ਕੰਪੀਟ ਕਰ ਰਹੀਆਂ ਨੇ ਤੇ ਤੁਹਾਡੀ ਵੋਟ ਦੇ ਹੱਕਦਾਰ ਬਣਦੀਆਂ ਨੇ, ਕੀ ਲੱਗਦਾ?
ਸਾਡੇ ਏਰੀਏ ਤਾਂ ਬੈਂਸ ਸਾਹਿਬ ਦਾ ਜ਼ੋਰ ਹੈ ਜੀ।
ਠੀਕ ਹੈ।
ਹਾਂਜੀ।
ਨਹੀਂ, ਉਹ ਪਰ ਐਤਕੀ ਹਜੇ ਖੜੇ ਨਹੀਂ ਨਾ ਹੈਗੇ ਉਹ।
ਨਹੀਂ, ਖੜੇ ਤਾਂ ਹੈ ਨਹੀਂ, ਪਰ ਚਲੋ ਸਪੋਰਟ ਤਾਂ ਹੈਗੀ ਨਾ ਕਾਂਗਰਸ ਦੀ।
ਹਾਂਜੀ, ਨਹੀਂ ਜਿਹੜੇ ਹਾਂ ਉਹ ਬਿਲਕੁਲ ਠੀਕ ਹੈ, ਉਹ ਸਪੋਰਟ ਕਾਂਗਰਸ ਨੂੰ ਕਰ ਰਹੇ ਆ।
ਪਰ ਹਾਂ ਹਾਂ।
ਸੋ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੇ ਬੈਂਸ ਭਰਾ ਕਾਂਗਰਸ ਨੂੰ ਸਪੋਰਟ ਕਰ ਰਹੇ ਆ, ਯਾਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਪੋਰਟ ਕਰ ਰਹੇ ਆ, ਉਹਨਾਂ ਦਾ ਅਪਰ ਹੈਂਡ ਰਹੂਗਾ?
ਅਪਰ ਹੈਂਡ ਰਹੇਗਾ ਜੀ, ਪਰ ਫਿਫਟੀ ਫਿਫਟੀ ਹੈ, ਕਿਉਂਕਿ ਬਿੱਟੂ ਸਾਹਿਬ ਛੱਡ ਕੇ ਚਲੇ ਗਏ, ਉਹਨਾਂ ਲਈ ਇਹ ਨੈਗੇਟਿਵ ਆ, ਉਹਨਾਂ ਨੂੰ ਕਾਂਗਰਸ ਨਹੀਂ ਛੱਡ ਕੇ ਜਾਣੀ ਚਾਹੀਦੀ ਸੀ।
ਠੀਕ ਹੈ, ਠੀਕ ਹੈ, ਹਾਂ ਬਿਲਕੁਲ ਠੀਕ ਹੈ।
ਇਹ ਚੀਜ਼ ਹੈ।
ਮਤਲਬ ਕਾਂਗਰਸ ਛੱਡ ਕੇ ਕਿਤੇ ਨਾ ਕਿਤੇ ਰਵਨੀਤ ਬਿੱਟੂ ਨੇ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਹੈ।
ਬਿਲਕੁਲ ਜੀ, ਬਿਲਕੁਲ, ਹਾਂ, ਇਹ ਨਹੀਂ ਚਾਹੀਦੀ ਸੀ।
ਠੀਕ ਹੈ, ਬੀਜੇਪੀ ਜਾ ਕੇ। ਹੁਣ ਤੁਹਾਨੂੰ ਕੀ ਲੱਗਦਾ ਵੀ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ, ਜਿਹਨਾਂ ਨੂੰ ਹੁਣ ਬੈਂਸ ਭਰਾ ਵੀ ਸਮਰਥਨ ਦੇ ਰਹੇ ਆ, ਤੁਸੀਂ ਕਹਿੰਦੇ ਹੁਣ ਮਜ਼ਬੂਤੀ ਹੋਈ ਹੈ, ਕੀ ਲੱਗਦਾ ਵੀ ਜਿੱਤ ਕੇ ਆਪਣੇ ਲੁਧਿਆਣੇ ਵਾਸਤੇ ਕੀ ਵਧੀਆ ਕਰ ਸਕਦੇ ਆ?
ਹਾਂਜੀ।
ਕੁਝ ਵੱਡੇ ਪ੍ਰੋਜੈਕਟ ਵਗੈਰਾ ਲਿਆ ਸਕਦੇ ਆ, ਕਿਵੇਂ ਲੱਗਦਾ?
ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਜੀ ਅਜੇ।
ਇਹਦੀ ਨੌਲੇਜ, ਪਰ ਉਮੀਦ ਹੈ ਵੀ ਰਾਜਾ ਵੜਿੰਗ ਮੋਰਚਾ ਮਾਰ ਸਕਦੇ ਆ।
ਹਾਂ, ਇਹਦੇ ਬਾਰੇ ਕੁਛ ਫਿਫਟੀ ਫਿਫਟੀ ਹੈ ਜੀ, ਕਿਉਂਕਿ ਕਾਂਗਰਸ ਦੀ ਵੋਟ ਵੀ ਜਿਹੜੇ ਉਮੀਦਵਾਰ ਆਲਰੇਡੀ ਚਾਹੇ ਆਮ ਆਦਮੀ ਪਾਰਟੀ ਦੇ ਨੇ, ਚਾਹੇ ਰਵਨੀਤ ਬਿੱਟੂ ਜੀ ਨੇ, ਕਾਂਗਰਸ ਦੀ ਵੋਟ ਵੰਡੀ ਗਈ, ਕਿਉਂਕਿ ਰਵਨੀਤ ਬਿੱਟੂ ਜੀ ਕੋਲ ਵੀ ਆਪਦੀ ਵੋਟ ਪਲੱਸ ਕਾਂਗਰਸ ਦੀ ਕੁਛ ਨਾ ਕੁਛ ਸੀਗੀ, ਅਤੇ ਉਸ ਤਰ੍ਹਾਂ ਪ੍ਰੈ ਪ੍ਰੈਸ਼ਰ ਪੱਪੀ ਸੀ, ਉਹ ਵੀ ਪੁਰਾਣੇ ਇਹਨਾਂ ਦੇ ਸੀਗੇ ਕਾਂਗਰਸ ਦੇ, ਉਹ ਚਲੇ ਗਏ ਆਮ ਆਦਮੀ ਪਾਰਟੀ, ਉਹਨਾਂ ਦੇ ਵੀ ਕਾਂਗਰਸ ਦੀ ਵੋਟ ਵੰਡੀ ਗਈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ। ਹਾਂ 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 ਹੂੰ ਸੋ ਹੁਣ ਤੁਹਾਨੂੰ ਵੱਡਾ ਕੰਪੀਟੀਸ਼ਨ ਕਿਹੜੇ ਦੋ ਬੰਦਿਆਂ 'ਚ ਲੱਗਦਾ?
ਇਹਦੇ ਨਾਲ ਕੁਛ ਨਾ ਕੁਛ ਤਾਂ ਫਰਕ ਪਏਗਾ।
ਦੋ ਬੰਦੇ ਕਿਹੜੇ ਜਾਂ ਦੋ ਪਾਰਟੀਆਂ ਜਿਹਦਾ ਆਪਸ ਕੰਪੀਟੀਸ਼ਨ ਹੈ ਜਿੱਤ ਵਾਸਤੇ ਲੁਧਿਆਣੇ ਸੀਟ?
ਰਾਜਾ ਵੜਿੰਗ ਜੀ ਅਤੇ ਰਵਨੀਤ ਬਿੱਟੂ।
ਸੋ ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਜੀ, ਕੀ ਲੱਗਦਾ ਤੁਹਾਨੂੰ ਕਿ ਹਲਕੇ ਦਾ ਕੀ ਹਾਲ ਹੈ ਤੇ ਲੁਧਿਆਣਾ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਵਿਨਿੰਗ ਸੀਟ ਵਾਸਤੇ ਕਿਹੜੇ ਦੋ ਜਿਹੜੇ ਕੰਟੈਂਡਰ ਨੇ, ਦੋ ਪਾਰਟੀਆਂ ਕੋਈ ਜਾਂ ਦੋ ਉਹਨਾਂ ਦੇ ਉਮੀਦਵਾਰ ਇਸ ਟਾਈਮ ਕਾਂਟੇ ਟੱਕਰ 'ਚ ਨਜ਼ਰ ਆ ਰਹੇ ਆ?
ਸਾਨੂੰ ਤਾਂ ਜੀ ਰਾਜਾ ਵੜਿੰਗ ਬਾਰੇ ਲੱਗ ਰਿਹਾ ਹੈਗਾ।
ਠੀਕ ਹੈ,
ਇੰਡਸਟਰੀ ਏਰੀਆ ਹੈਗਾ ਇਹ, ਕਾਂਗਰਸ ਦੇ ਚੱਕਰ ਦੇ ਵਿੱਚ ਥੋੜ੍ਹਾ ਬਿਜ਼ਨਸ ਨੂੰ ਜ਼ਿਆਦਾ ਅੱਗੇ ਲੈ ਕੇ ਜਾ ਰਹੇ ਆ, ਕਿਉਂਕਿ ਪੁਰਾਣਾ ਜਿਹੜਾ ਚੱਲਦਾ ਹੈਗਾ, ਉਹ ਸਾਰੇ ਜਿਹੜੇ ਇੰਡਸਟਰੀਲਿਸਟ ਕਹਿੰਦੇ ਆ ਵੀ ਕਾਂਗਰਸ ਹੀ ਆ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਬਿਲਕੁਲ ਠੀਕ, ਹੂੰ ਬਿਲਕੁਲ ਠੀਕ ਹੈ। ਕਾਂਗਰਸ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਕੀ ਪਲੱਸ ਪੁਆਇੰਟ ਹੈ ਅੰਕਲ ਜੀ, ਕੀ ਉਹਨਾਂ ਦਾ ਅਪਰ ਹੈਂਡ ਹੈ, ਕਿਉਂ ਉਹਨਾਂ ਦੀ ਮਜ਼ਬੂਤੀ ਇਸ ਟਾਈਮ ਬਣੀ ਹੋਈ ਹੈ?
ਹਾਂਜੀ, ਇਹ ਇਸ ਟਾਈਮ ਉਹਨਾਂ ਕੋਲ ਪਾਵਰ ਹੈਗੀ ਆ ਮੇਨ ਸਭ ਤੋਂ ਵੈਸੇ ਸਾਨੂੰ ਇੱਥੇ ਲੁਧਿਆਣੇ 'ਚ ਵੀ ਪਾਵਰ ਦੇਣਗੇ ਉਹ।
ਹੂੰ ਠੀਕ ਹੈ, ਪਾਵਰ ਮਤਲਬ ਆਪ ਐਮਐਲਏ ਵੀ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਸੋ ਕਿਤੇ ਨਾ ਕਿਤੇ ਇੱਕ ਦੋ ਮਲਟੀਪਲ ਪਲੱਸ ਪੁਆਇੰਟਸ ਹੈਗੇ ਨੇ।
ਹਾਂਜੀ, ਐਮ ਐਲ ਪ੍ਰਧਾਨ ਵੀ ਪ੍ਰਧਾਨ ਵੀ ਹੈ ਜੀ। ਹਾਂਜੀ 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 ਬਸ ਇਹ ਪਲੱਸ ਪੁਆਇੰਟ ਹੈਗੇ ਹਾਂਜੀ, ਸਾਨੂੰ ਤਾਂ ਪੂਰੀ ਹੈ ਜੀ, ਇੰਡਸਟਰੀ ਇੰਡਸਟਰੀ ਨਾਲ ਰਿਲੇਟਡ ਅਸੀਂ ਅਸੀਂ ਕਹਿੰਦੇ ਸਾਡਾ ਇੱਥੇ ਕੰਮ ਚੱਲੇ, ਜਿਹੜੇ ਪ੍ਰਵਾਸੀ ਆਉਂਦੇ ਉਹਨਾਂ ਨੂੰ ਕੰਮ ਮਿਲੇ, ਕਿਉਂਕਿ ਬੜੀਆਂ ਫੈਕਟਰੀਆਂ ਦਾ ਹੁਣ ਹੀ ਇੱਕ ਬੰਦਾ ਗਿਆ ਇੱਥੇ, ਕਹਿੰਦਾ ਰਾਤੀ ਸਾਨੂੰ ਬਾਰਾਂ ਬੰਦਿਆਂ ਨੂੰ ਐਟ ਏ ਟਾਈਮ ਜਵਾਬ ਹੋ ਗਿਆ ਵੀ ਕੱਲ੍ਹ ਤੋਂ ਜੋਬ ਦੇਖੋ।
ਸੋ ਰਾਜਾ ਵੜਿੰਗ ਤੋਂ ਪੂਰੀ ਉਮੀਦ ਹੈ ਇਸ ਟਾਈਮ ਹੈ। ਚਲ ਹੂੰ ਠੀਕ ਹੈ ਜੀ, ਠੀਕ ਹੈ ਜੀ, ਹੂੰ ਠੀਕ ਹੈ, ਹੂੰ।
ਥੋੜ੍ਹੀ ਦੇਰ ਪਹਿਲਾਂ ਇੱਥੋਂ ਗਿਆ। ਯਾਨੀ ਬਿਜ਼ਨਸ ਦਾ ਬਹੁਤ ਬੁਰਾ ਹਾਲ ਆ ਜੀ।
ਸੋ ਲੁਧਿਆਣਾ ਦੱਖਣੀ ਦੇ ਹੀ ਕੋਟ ਮੰਗਲ ਸਿੰਘ ਏਰੀਆ ਦੇ ਮਾਤਾ ਗੁਜਰੀ ਪਾਰਕ 'ਚ ਮੌਜੂਦ ਹਾਂ। ਅੰਕਲ ਜੀ, ਕੀ ਲੱਗਦਾ ਹਲਕੇ ਦਾ ਕੀ ਹਾਲ ਹੈ ਇਸ ਵਕਤ? ਪ੍ਰੋਗਰਾਮ ਮੇਰਾ ਚੱਲ ਰਿਹਾ ਹਲਕੇ ਦਾ ਹਾਲ, ਇੱਥੇ ਦਾ ਕੀ ਹਾਲ ਹੈ, ਚੰਗੀਆਂ ਮਾੜੀਆਂ ਕਮੀ ਪੇਸ਼ੀਆਂ ਕੀ ਨੇ ਤੇ ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ ਸਮਝ ਆਉਂਦੇ ਕਿ ਲੁਧਿਆਣੇ ਵਾਸਤੇ ਵਧੀਆ ਆਵਾਜ਼ ਪਾਰਲੀਮੈਂਟ 'ਚ ਬਣ ਸਕਦੇ ਆ?
ਇਸ ਤਰ੍ਹਾਂ ਵੀ ਤੁਸੀਂ ਬਹੁਤ ਚੰਗੀ ਇਹ ਗੱਲ ਕੀਤੀ ਹੈ ਵੀ ਸਾਡੇ ਲੋਕਲ ਮੁੱਦੇ ਕੀ ਹੈਗੇ ਆ, ਸਾਡੀਆਂ ਪ੍ਰੋਬਲਮਸ ਕੀ ਹੈਗੀਆਂ। ਪੋਲੀਟਿਕਸ ਦੇ ਵਿੱਚ ਤਾਂ ਬਹੁਤ ਕੁਝ ਹੋ ਰਿਹਾ ਵਾ, ਬਹੁਤ ਕੁਝ ਬਿਆਨਬਾਜ਼ੀਆਂ ਹੁੰਦੀਆਂ, ਲੋਕੀ ਉਹਨਾਂ 'ਚ ਉਲਝ ਜਾਂਦੇ ਨੇ, ਸਾਡੀਆਂ ਆਪਣੀਆਂ ਪ੍ਰੋਬਲਮ ਨੂੰ ਅਸੀਂ ਭੁੱਲ ਜਾਈਦਾ ਹੈ। ਅਸੀਂ ਅੱਜ ਦੀ ਡੇਟ 'ਚ ਵੀ ਦੇਖਦੇ ਹਾਂ ਦੇਖਦੇ ਹਾਂ ਕਿ ਇਸੀ ਹਲਕੇ ਦੇ ਵਿੱਚ ਪਿਛਲੇ ਪੰਦਰਾਂ ਕੁ ਦਿਨਾਂ ਤੋਂ ਸਾਡੀ ਪਾਣੀ ਦੀ ਸਮੱਸਿਆ ਕਿੱਦਾਂ ਦੀ ਹੈਗੀ ਆ। ਪਾਣੀ ਗੰਦਾ ਆਉਂਦਾ ਹੈ ਟੂਟੀਆਂ ਦੇ ਵਿੱਚੋਂ, ਟੈਂਕੀਆਂ ਖਰਾਬ ਹੋ ਜਾਂਦੀਆਂ, ਔਰ ਤੁਸੀਂ ਇੱਕ ਵਾਰੀ ਵੀ ਜੇ ਉਹ ਪਾਣੀ ਨੂੰ ਇਸਤੇਮਾਲ ਕਰ ਲਿਆ ਗਲਤੀ ਦੇ ਨਾਲ, ਕੋਈ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ ਪਾਣੀ ਗੰਦਾ ਆ ਜਾਂਦਾ ਹੈ। ਤਾਂ ਤੁਸੀਂ ਦੇਖੋ ਤੁਹਾਨੂੰ ਤੁਹਾਡੀ ਕਿੰਨਾ ਨੁਕਸਾਨ ਹੋ ਸਕਦਾ ਬੱਚਿਆਂ ਦੀ ਸਿਹਤ ਦਾ ਅਤੇ ਮਤਲਬ ਬਜ਼ੁਰਗਾਂ ਦਾ, ਜਾਂ ਠੀਕ ਹੈ ਨਾ ਕੋਈ ਵੀ ਹੈ। ਇੱਦਾਂ ਦੀਆਂ ਸਮੱਸਿਆਵਾਂ ਨੂੰ ਜੇ ਕੋਈ ਕੈਂਡੀਡੇਟ ਸੀਰੀਅਸਲੀ ਲੈਂਦਾ ਹੈਗਾ ਵੀ ਮੈਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਹੈਗਾ ਵਾ, ਲੋਕਾਂ ਦੀ ਬੇਸਿਕ ਨੀਡਸ ਨੂੰ ਉਹਨਾਂ ਨੇ ਪੂਰਾ ਕਰਨਾ ਹੈ, ਜੋ ਕਿ ਸਰਕਾਰ ਦਾ ਕੰਮ ਹੁੰਦਾ। ਬਾਕੀ ਤਾਂ ਲੋਕ ਆਪਣਾ ਕੰਮ ਕਰੀ ਜਾਂਦੇ ਹਨ। ਇਹ ਦੇਸ਼ ਜੇ ਤਰੱਕੀ ਕਰਦਾ ਤਾਂ ਲੋਕਾਂ ਦੇ ਕੰਮ ਨਾਲ ਕਰਦਾ ਹੈ, ਪੋਲੀਟਿਕਸ ਨੇ ਕੀ ਕਰਨਾ ਹੈ? ਪੋਲੀਟਿਕਸ ਨੇ ਤਾਂ ਸਿਰਫ ਇੱਕ ਮਾਹੌਲ ਤਿਆਰ ਕਰਨਾ ਹੁੰਦਾ ਕਿ ਲੋਕੀ ਖੁੱਲ੍ਹ ਕੇ ਆਪਣਾ ਜੋ ਜੋ ਵੀ ਉਹ ਉਹਨਾਂ ਦੇ ਵਿੱਚ ਪਰਮਾਤਮਾ ਨੇ ਗੁਣ ਦਿੱਤੇ ਆ, ਉਹਨੂੰ ਡਿਵੈਲਪ ਕਰਕੇ ਸੁਸਾਇਟੀ ਲਈ ਇੱਕ ਵਧੀਆ ਮਿਸਾਲ ਪੇਸ਼ ਕਰ ਦੇਣ। ਅਤੇ ਜਿੱਥੋਂ ਤੱਕ, ਹਾਲਾਂਕਿ ਮੈਂ ਜ਼ਿਆਦਾ ਪੋਲੀਟਿਕਸ ਦੇ ਵਿੱਚ ਕਦੀ ਜ਼ਿਆਦਾ ਨਾ ਪੜ੍ਹਦਾ ਵਾਂ ਨਾ ਜ਼ਿਆਦਾ ਧਿਆਨ ਦਿੰਦਾ, ਲੇਕਿਨ ਇਸ ਵੇਲੇ ਜੋ ਦੇਖਣ 'ਚ ਨਜ਼ਰ ਆ ਰਿਹਾ ਵਾ ਅਤੇ ਰਾਜਾ ਵੜਿੰਗ ਜੀ ਦੀ ਸੋਹਣਾ ਸ਼ਾਖ ਹੈ, ਠੀਕ ਹੈ ਨਾ, ਉਹਨਾਂ ਦੇ ਪਿਛਲੇ ਕਾਰੋਬਾਰ ਨੂੰ ਲੋਕੀ ਜਿਹਨੇ ਜਿਹੜੇ ਹਲ ਸਾਨੂੰ ਹਨ ਤਾਂ ਨਹੀਂ ਪਤਾ ਜਿਸ ਲੱਖ ਹਲਕੇ ਦੇ ਵਿੱਚ ਉਹਨਾਂ ਦਾ ਅੱਛਾ ਨਾਮ ਹੈ। ਪੁਸ਼ਪਿੰਦਰ ਪੱਪੀ ਜੀ, ਉਹਨਾਂ ਦਾ ਵੀ ਕਾਫੀ ਲੋਕਾਂ ਨੂੰ ਲੋਕੀ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ। ਤਾਂ ਇਹਨਾਂ ਦੋਨਾਂ ਦੇ ਵਿੱਚ ਹੀ ਮੇਨ ਸਾਨੂੰ ਲੱਗ ਰਿਹਾ ਕਿ ਐਤਕੀ ਇਸ ਵਾਰ ਮੁਕਾਬਲਾ ਹੋਏਗਾ।
ਜੇ ਕਾਂਗਰਸ ਦੀ ਗੱਲ ਕਰੀਏ ਤਾਂ ਇੱਕ ਵੱਡਾ ਨਾਮ ਨੇ, ਤੁਹਾਡੀ ਗੱਲ ਬਿਲਕੁਲ ਠੀਕ, ਡਾਇਨਾਮਿਕ ਯੰਗ ਲੀਡਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਕਿਵੇਂ ਲੱਗਦਾ ਵੀ ਪਹਿਲਾਂ ਜਿਵੇਂ ਗਿੱਦੜਬਾਹੇ ਤੋਂ ਐਮਐਲਏ ਵੀ ਨੇ, ਅਗੇਂਸਟ ਦਾ ਵੇਵ ਜਾ ਕੇ ਐਮਐਲਏ ਜਿੱਤੇ ਆ, ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਨਾਲ ਦੇ ਨਾਲ ਪੰਜਾਬ ਦੇ ਪ੍ਰਧਾਨ ਵੀ ਨੇ ਕਾਂਗਰਸ ਦੇ, ਸੋ ਕਿਤੇ ਨਾ ਕਿਤੇ ਅਪਰ ਹੈਂਡ ਪਲੱਸ ਪੁਆਇੰਟ ਬਣ ਜਾਂਦਾ ਇਸ ਚੀਜ਼ ਨੂੰ ਲੈ ਕੇ ਵੀ।
ਦੇਖੋ, ਇੱਕ ਬੰਦਾ ਜੇ ਹਲਕੇ ਚਲੋ ਸੀਟ ਲੈ ਵੀ ਜਾਂਦੇ ਹਨ, ਗੱਲ ਇਹ ਆ ਵੀ ਉਹਦੇ ਨਾਲ ਲੋਕਾਂ ਦੇ ਲਈ ਉਹ ਕੀ ਕਰ ਸਕਦੇ ਹੈਗੇ ਆ, ਠੀਕ ਹੈ ਨਾ।
ਹਾਂ, ਪ੍ਰੋਡਕਟਿਵ ਕੀ ਕਰਦੇ ਆ, ਬਿਲਕੁਲ ਠੀਕ ਹੈ।
ਇੱਕ ਰਾਜਾ ਵੜਿੰਗ ਜੀ ਜਿੱਤ ਜਾਣਗੇ, ਪਰ ਓਵਰਆਲ ਕਾਂਗਰਸ ਦਾ ਮਤਲਬ ਇੱਕ ਨੀਤੀ, ਇੱਕ ਜਾਣੀ ਕਿ ਕੋਈ ਜਿਹਦੇ ਵਿੱਚ ਕਿ ਉਹਨਾਂ ਦਾ ਵਾਕਈ ਉਹ ਕੁਝ ਕਰ ਸਕਦੇ ਹੋਣ, ਤਾਂ ਮੇਰੇ ਹਿਸਾਬ ਨਾਲ ਉਸ ਮਾਮਲੇ ਦੇ ਵਿੱਚ ਕਾਂਗਰਸ ਹਲੇ ਉਨੀ ਦ੍ਰਿੜ ਨਜ਼ਰ ਆਉਂਦੀ ਨਹੀਂ ਹੈ, ਠੀਕ ਹੈ ਕਿ ਨਹੀਂ।
ਠੀਕ ਹੈ।
ਲੇਕਿਨ ਰਾਜਾ ਵੜਿੰਗ ਜੀ ਦੀ ਸ਼ਾਖ ਲੱਗਦਾ ਹੈ ਕਿ ਲੋਕੀ ਉਹਨਾਂ ਨੂੰ ਕਾਫੀ ਇੱਥੋਂ ਵੀ ਪਿਆਰ ਮਿਲ ਰਿਹਾ ਹੈ। ਪੁਸ਼ਪਿੰਦਰ ਪੱਪੀ ਜੀ ਨੂੰ ਵੀ ਲੋਕੀ ਬਹੁਤ ਪਿਆਰ ਕਰ ਰਹੇ ਹਨ, ਠੀਕ ਹੈ ਨਾ। ਬਾਕੀ ਇਹ ਆ ਵੀ ਇਹ ਇੱਕ ਇੰਡੀਵਿਜੂਅਲ ਦਾ ਮਾਮਲਾ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ। ਕਦੀ ਕੋਈ ਇੱਕ ਇੰਡੀਵਿਜੂਅਲ ਦੇਸ਼ ਨੂੰ ਕਦੀ ਨਹੀਂ ਅੱਗੇ ਲੈ ਕੇ ਜਾ ਸਕਦਾ।
ਹੂੰ,
ਤੁਸੀਂ ਉਹਨਾਂ ਦੇ ਸਟੈਚੂ ਬਣਾ ਲਓ, ਕੁਛ ਕਰ ਲਓ, ਉਹਦੇ ਨਾਲ ਤਾਂ ਕੁਛ ਵਿਤਕਰੇ ਪੈਦਾ ਹੋਣਗੇ ਜਿਹੜੇ ਉਹਨਾਂ ਨੂੰ ਪਸੰਦ ਨਹੀਂ ਕਰਦੇ। ਸਗੋਂ ਸਟੈਚੂ ਵਗੈਰਾ ਦਾ ਲਾਉਣ ਦਾ ਇੱਕ ਜਿਹੜਾ ਕਿ ਨਾ ਰਿਵਾਜ ਹੋਣਾ ਹੀ ਨਹੀਂ ਚਾਹੀਦਾ। ਜੋ ਜਿੱਦਾਂ ਨੇਚਰ ਹੈ, ਲੋਕੀ ਜਿੱਦਾਂ ਆ ਜਾਂਦੇ ਨੇ, ਹਰ ਬੰਦੇ ਦੀ ਆਪਣੀ ਇੱਕ ਇੰਡੀਵਿਜੂਅਲ ਪਰਸਨੈਲਿਟੀ ਹੈਗੀ, ਉਹਦੇ ਹਿਸਾਬ ਨਾਲ ਚੱਲੀ ਜਾਣ।
ਠੀਕ ਹੈ ਜੀ।
ਤੁਸੀਂ ਇੱਕ ਚੀਜ਼ ਨੂੰ ਚਲੋ ਠੀਕ ਹੈ ਉਹਨੇ ਚੰਗੇ ਕੰਮ ਕੀਤੇ ਹਨ, ਪਰ ਉਹਦਾ ਸਟੈਚੂ ਬਣਾ ਕੇ ਕੀ ਤੁਸੀਂ ਉਹਨੂੰ ਪਰਮਾਤਮਾ ਬਣਾਉਣਾ ਚਾਹੁੰਦੇ ਹੋ?
ਸੋ ਕਹਿਣ ਦਾ ਮਤਲਬ ਹੈ ਪੋਲਿਟਿਕਸ ਆਪਣੀ ਜਗ੍ਹਾ, ਹਿਊਮੈਨਿਟੀ ਆਪਣੀ ਜਗ੍ਹਾ ਹੈ, ਤੇ ਇਹ ਕ੍ਰੀਏਸ਼ਨ ਜਿਹੜੀ ਹੈ ਜਿੱਦਾਂ ਚੱਲਦੀ ਉੱਦਾਂ ਹੀ ਚੱਲਣੀ ਹੈ।
ਸੋ ਤੁਹਾਡੇ ਹਿਸਾਬ ਨਾਲ ਕਾਂਗਰਸ ਤੇ ਆਮ ਆਦਮੀ ਪਾਰਟੀ ਕੰਪੀਟੀਸ਼ਨ ਇਸ ਵਕਤ ਪੂਰਾ ਲੱਗ ਰਿਹਾ ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਜੀ, ਤੁਹਾਡੇ ਹਲਕੇ ਦਾ ਮੌਜੂਦਾ ਹਾਲ ਕੀ ਹੈ, ਚੰਗਾ ਮਾੜਾ, ਤੇ ਨਾਲ ਦੇ ਨਾਲ ਲੁਧਿਆਣਾ ਲੋਕ ਸਭਾ ਸੀਟ ਵਾਸਤੇ ਕਿਹੜੇ ਕੋਈ ਦੋ ਵੱਡੇ ਸ਼ੇਰ ਭਿੜ ਰਹੇ ਆ, ਕੋਈ ਦੋ ਵੱਡੀਆਂ ਪਾਰਟੀਆਂ ਉਮੀਦਵਾਰ ਜੋ ਆਪਸ 'ਚ ਟੱਕਰ ਪੂਰੀ ਦੇ ਰਹੇ ਆ ਤੇ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਬਣ ਸਕਦੇ ਆ?
ਲੱਗ ਰਿਹਾ ਹੈ।
ਦੇਖੋ ਸਰ, ਗੱਲ ਇਦਾਂ ਹੈਗਾ, ਬੀਜੇਪੀ ਤੇ ਕਾਂਗਰਸ ਦੋਨੇ ਪਾਰਟੀਆਂ ਦਾ ਹੈਗੀ ਟੱਕਰ।
ਯਾਨੀ ਰਵਨੀਤ ਬਿੱਟੂ ਬੀਜੇਪੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੀ ਕੀ ਇਹਨਾਂ ਦੀ ਕੋਈ ਆਪਸ 'ਚ ਪਲੱਸ ਮਾਈਨਸ ਪੁਆਇੰਟ ਹੈਗੇ ਨੇ ਬੀਜੇਪੀ ਜਾਂ ਕਾਂਗਰਸ ਜੋ ਵਧੀਆ ਕਰ ਲੈਣ?
ਉਹ ਪਲੱਸ ਮਾਈਨਸ ਪਲੱਸ ਕੀ ਹੈ ਜੀ, ਦੇਖੋ ਇੱਧਰਲੇ ਪਾਣੀ, ਇੱਧਰ ਇਲਾਕੇ ਦਾ ਪਾਣੀ ਅੱਜ ਪੰਦਰਾਂ ਦਿਨ ਹੋ ਗਏ ਗੰਦਾ ਆ ਰਿਹਾ।
ਹੂੰ ਠੀਕ ਹੈ, ਪੀਣ ਵਾਲਾ ਪਾਣੀ ਸਿੰਪਲ।
ਹਾਂ, ਪੀਣ ਵਾਲਾ ਪਾਣੀ।
ਠੀਕ ਹੈ,
ਹੁਣ ਤੁਸੀਂ ਦੱਸੋ ਹੋਰ ਇਹ ਤੋਂ ਵੱਧ ਕੀ ਕਰੇਗਾ ਬੰਦਾ?
ਹੋਰ ਇਲਾਕੇ ਦਾ ਹਾਲ ਕੀ ਕਹਿ ਦਾਂਗੇ?
ਹੋਰ ਇਲਾਕੇ ਦਾ ਹਾਲ ਕੀ ਕਵਾਂਗੇ?
ਇਹ ਤਾਂ ਬੜੀ ਬੇਸਿਕ ਚੀਜ਼ ਹੈ ਇਹ, ਇਹਦੇ ਬਗੈਰ ਤਾਂ ਸਰਦਾ ਹੀ ਨਹੀਂ ਕੰਮ।
ਹਾਂ, ਦੇਖੋ ਜਿਹੜੇ ਬੰਦੇ ਨੇ ਪੀਣਾ ਉਹੀ ਨਹੀਂ ਸਾਫ਼ ਆ ਰਿਹਾ, ਕੀ ਕਰੂਗਾ ਦੱਸ?
ਹਾਂ, ਤੇ ਡਰ ਲੱਗਦਾ ਕਿ ਬਿਮਾਰੀ ਨਾ ਲੱਗਦੇ, ਪੇਟ ਨਾ ਖਰਾਬ ਹੋ ਜਾਏ, ਬੱਚੇ ਨਾ ਬਿਮਾਰ ਹੋ ਜਾਣ,
ਬਾਓ ਜੀ ਦੇਖੋ ਮੇਰੀ ਗੱਲ ਸੁਣੋ, ਜੇ ਪਾਣੀ ਪੀਊਗਾ ਤਾਂ ਬਿਮਾਰ ਤਾਂ ਹੋਊਗਾ ਹੀ ਬੰਦਾ। ਗੱਲ ਸੁਣੋ, ਉਹ ਤੋਂ ਬਗੈਰ ਸਰਦਾ ਨਹੀਂ।
ਉਹਦੇ ਬਗੈਰ ਸਰਦਾ ਨਹੀਂ। ਹੂੰ
ਹੁਣ ਤੁਸੀਂ ਸਮਝਦਾਰ ਹੋ, ਇਹਦਾ ਹੱਲ ਕੀ ਹੈ?
ਠੀਕ ਹੈ, ਤੇ ਸਰਕਾਰੀ ਦਰਬਾਰੇ ਕੋਈ?
ਕੁਛ ਨਹੀਂ ਸੋਚ ਰਹੀ ਜੀ, ਬਸ ਪਾਣੀ ਗੰਦਾ ਆ ਰਿਹਾ ਵਾ, ਪਾਣੀ ਪੀ ਚੱਲੋ, ਨਹੀਂ ਤਾਂ ਕਿਸੇ ਨੂੰ ਪੁੱਛ ਕੇ ਦੇਖ ਲਓ। ਆਹ ਵੇਖੋ ਬਾਊ ਵੀ ਆ ਰਹੇ ਨੂੰ, ਪੁੱਛ ਕੇ ਦੇਖੋ ਪਾਣੀ ਕਿੱਦਾਂ ਆ ਰਿਹਾ ਜੀ, ਦੱਸੋ। ਲਓ ਜੀ ਬਾਊ ਜੀ, ਤੁਸੀਂ ਆਵਾਜ਼ ਚੱਕੋ ਇਸ ਗੱਲ ਕਰਕੇ ਕਿ ਪਾਣੀ ਸਾਫ਼ ਕਰੋ, ਫਿਰ ਹੱਲ ਆ।
ਹੂੰ
ਫਿਰ ਦੱਸੋ ਕਿਹਨੂੰ ਵੋਟ ਪਾਈਏ, ਫਿਰ ਪਾ ਦਿਆਂਗੇ ਜਿਹਨੂੰ ਕਹੋਗੇ।
ਬਿਲਕੁਲ ਠੀਕ, ਬਿਲਕੁਲ ਸਹੀ ਹੈ,
ਮਸਲਾ ਤਾਂ ਇਹ ਨਾ ਬਾਊ ਜੀ, ਪਾਣੀ ਚਾਹੀਦਾ ਸਾਫ਼।
ਬਿਲਕੁਲ ਠੀਕ ਹੈ, ਠੀਕ ਹੈ ਜੀ, ਬਿਲਕੁਲ।
ਹੁਣ ਤੁਸੀਂ ਦੱਸੋ, ਇੱਕ ਪਾਣੀ ਤੇ ਇੱਕ ਸਫਾਈ,
ਹੂੰ
ਇਹੀ ਦੋ ਚੀਜ਼ਾਂ ਚਾਹੀਦੀਆਂ ਬਸ।
ਇੱਕ ਰੋਡ, ਹੋਰ ਕੁਛ ਵੀ ਨਹੀਂ।
ਹਾਂ ਹਾਂ, ਬੇਸਿਕ ਗੱਲ ਆ।
ਜੇ ਹੈਗਾ ਦੱਸੋ ਤੇ ਕੋਈ।
ਤੁਹਾਡੇ ਨਾਲ ਗੱਲ ਕਰ ਲੈਂਦੇ ਆ ਜੀ।
ਹਾਂ।
ਇਹ ਬਿਲਕੁਲ ਠੀਕ ਕਹਿ ਰਹੇ ਵੀ ਪਾਣੀ ਸਮੱਸਿਆ, ਪਾਣੀ ਖਰਾਬ ਆ ਰਿਹਾ।
ਹਾਂਜੀ, ਬੋਲੀਏ। ਪਾਣੀ ਖਰਾਬ ਆ ਰਿਹਾ ਜੀ, ਪਹਿਲਾਂ ਸਹੀ ਆ ਰਿਹਾ ਸੀ, ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਖਰਾਬ ਆ ਜਾਂਦਾ ਜਾਂ ਗਟਰ ਪੱਟੇ ਜਾਂਦੇ ਨੇ।
ਹੂੰ ਕੀ ਸੀਵਰੇਜ ਦਾ ਕੋਈ ਪਾਣੀ ਮਿਕਸ ਹੋ ਜਾਂਦਾ, ਪਾਈਪ ਟੁੱਟ ਜਾਂਦੀ, ਕੀ ਹੋ ਜਾਂਦਾ?
ਸੀ ਹਾਂ ਹਾਂਜੀ, ਇੱਦਾਂ ਹੀ ਹੁੰਦਾ, ਸੀਵਰੇਜ ਜਦੋਂ ਭਰ ਜਾਂਦੇ ਨੇ ਪਾਣੀ ਸਾਰਾ ਗੰਦਾ ਹੁੰਦਾ ਜੀ।
ਹੂੰ ਠੀਕ ਹੈ, ਤੇ ਲੁਧਿਆਣਾ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਕਿਹੜੀਆਂ ਦੋ ਪਾਰਟੀਆਂ ਦੀ ਆਪਸ ਟੱਕਰ ਲੱਗਦੀ ਹੈ ਜੋ ਪਾਰਲੀਮੈਂਟ ਦੀ ਸੀਟ ਤੋਂ ਜਿੱਤ ਕੇ ਤੁਹਾਡੀ ਕੋਈ ਆਵਾਜ਼ ਬਣ ਸਕਦੀ ਹੈ? ਕੋਈ ਵੀ ਦੋ ਪਾਰਟੀ ਕਿਹੜੀ ਸਮਝ ਆਉਂਦੀਆਂ ਨੇ?
ਦੋ ਪਾਰਟੀਆਂ ਹੁਣ ਇੱਦਾਂ ਆਪਾਂ ਕੀ ਕਹਿ ਸਕਦੇ ਹਾਂ ਜੀ।
ਫਿਰ ਵੀ ਜੀ ਪਾਰਟੀਆਂ ਬਹੁਤ ਨੇ ਜੀ, ਚਾਰ ਪੰਜ ਵੱਡੀਆਂ ਪਾਰਟੀਆਂ ਨੇ, ਪੈਂਤੀ ਚਾਲੀ ਉਮੀਦਵਾਰ ਨੇ, ਪਰ ਫਿਰ ਵੀ ਕੋਈ ਦੋ ਪਾਰਟੀਆਂ ਦੋ ਉਮੀਦਵਾਰ ਜਿਹੜੇ ਲੱਗਦਾ ਕਿ ਆਪਸ ਟੱਕਰ ਹੈ?
ਹਾਂਜੀ,
ਕਾਂਗਰਸ ਜਾਂ ਕੋਈ ਵੀ।
ਕਾਂਗਰਸ ਹੋ ਗਈ, ਜਿਵੇਂ ਆ ਆਪਣਾ ਕਿਹੜਾ ਸੀਗਾ, ਹਾਂਜੀ,
ਹੂੰ ਦੂਜੀ ਕੋਈ ਕਾਂਗਰਸ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਤੇ ਹੋਰ ਕੋਈ ਦੂਜੀ ਪਾਰਟੀ ਕੰਪੀਟੀਸ਼ਨ 'ਚ ਹੋਵੇ?
ਉਹ ਲਾ ਲਓ ਆਪਣਾ ਕਿਹੜਾ ਸੀ, ਭਗਵੰਤ ਮਾਨ।
ਅੱਛਾ, ਆਪ ਪਾਰਟੀ ਵਾਲੇ, ਠੀਕ ਹੈ। ਤੇ ਕਾਂਗਰਸ ਦਾ ਕਿਵੇਂ ਲੱਗਦਾ ਵੀ ਰਾਜਾ ਵੜਿੰਗ ਜਾਂ ਕਾਂਗਰਸ ਕਿਵੇਂ ਕੁਝ ਵਧੀਆ ਕਰ ਸਕਦੇ?
ਹਾਂਜੀ, ਕਾਂਗਰਸ ਦਾ ਵੈਸੇ ਹੈ।
आपके हलके के क्या हाल हैं? अभी प्रोग्राम चल रहा है हलके का हाल, क्या कमी पेशियां लग रही हैं आपको हलके में, और लोकसभा चुनाव आ रही हैं, वोटें आ रही हैं, क्या लगता है कौन सी दो पार्टियों का आपस में कंपटीशन है या उनमें से कोई अच्छा उम्मीदवार बन सकता है? कोई भी,
ये तो बता नहीं सकते।
फिर भी कोई दो पार्टियां समझ में आती हो?
हाँ, लड़ाई है यहाँ, वो सभी का।
ज्यादा ज्यादा बड़ी कोई दो पार्टियां?
हाँ, कांग्रेस और बिट्टू।
अच्छा, कांग्रेस और बीजेपी। कांग्रेस की तरफ से है अमरिंदर सिंह राजा वड़िंग और बीजेपी की तरफ से है रवनीत बिट्टू।
हाँ जी।
तो क्या लगता है, कांग्रेस और बीजेपी दो पार्टियां बढ़िया हैं, इनमें से कौन कौन सा आपको लगता है उम्मीदवार ज्यादा बढ़िया कर सकते हैं कुछ?
लेकिन लेकिन कांग्रेस का ये भी है ना, शुरू से अभी तक यहाँ लुधियाना के कोई जन स्थानीय आदमी नहीं होता है।
हम्म
पीछे मनीष तिवारी आए, वो बाहर के ही है।
हम्म
बिट्टू साहब आए तो भी बाहर से ही है। अब वड़िंग आए, बाहर से आए।
और तो बिट्टू जी बीजेपी में चले गए हैं।
हाँ, बिट्टू बीजेपी में चले गए।
मतलब कहीं ना कहीं कांग्रेस के राजा वड़िंग का कुछ हाथ लगता है ना?
हाँ, ठीक है।
तो हो जाएगा ठीक। अगर आपके इलाके की बात करें, आपके इलाके में क्या क्या समस्या है?
और वर्डिंग का हाल ये हो गया ना, उनका मजबूती मिल गया, बैंस जो साथ में आ गए।
अच्छा हाँ, ये बहुत बड़ी बात है कि बैंस भाई अब राजा वड़िंग के साथ हुए हैं, तो आपको क्या लगता है कि उनका वोट बढ़ जाएगा प्रतिशत?
बढ़ेगा।
बढ़ेगा। मतलब बैंस भाइयों का अपना रसूख था इस चीज को लेकर, तो अभी आपको ये लगता है?
वो था। वो आम आदमी पार्टी के जो हवा था उसमें बैंस का वोट थोड़ा इधर उधर हो गया, मतलब बैंस का वोट है।
ठीक है, यानी आपके कहने का मतलब है कि अगर अब बैंस भाई ने समर्थन दिया है कांग्रेस के राजा वड़िंग को, तो अमरिंदर सिंह राजा वड़िंग जीत सकते हैं।
जी।
ठीक है।
और बिट्टू भी बिट्टू भी पीछे नहीं है, क्योंकि वो भी दो बार सांसद रहे हैं और यहाँ उनका अच्छा पकड़ है।
हम्म ठीक है।
बिट्टू का।
और अगर इलाके की बात करें तो क्या समस्याएं अभी तक आ रही हैं?
समस्या गिनेंगे तो बहुत है।
फिर भी कौन?
एक तो लाइट बहुत कटता है फर्स्ट, दूसरी चीज़ जहाँ गली मोहल्ले जाओ तो बहुत रोड भी टूटी फूटी है।
हम्म हम्म
ये अपना गिल रोड देख लीजिए, कितना रोड टूटा है गिल रोड।
मैं समझ गया। और इधर आपके दक्षिणी में, साउथ में?
उससे तो अच्छा गली का रोड है। जो गिल रोड मेन रहना चाहिए अच्छा, तो कबाड़ा रोड है।
ਸੋ ਗੱਲਬਾਤ ਕਰਦੇ ਆ ਦੱਖਣੀ ਹਲਕੇ ਦੇ ਹੀ ਵਸਨੀਕਾਂ ਦੇ ਨਾਲ ਜਿੱਥੇ ਗਲੀ ਮੁਹੱਲੇ ਰਹਿ ਰਹੇ ਆ। ਬਾਈ ਜੀ, ਕਿਵੇਂ ਲੱਗਦਾ ਹੈ ਹਲਕੇ ਦਾ ਹਾਲ ਤੁਹਾਡੇ ਕੀ ਹੈ? ਮੇਰਾ ਪ੍ਰੋਗਰਾਮ ਹੈ ਹਲਕੇ ਦਾ ਹਾਲ। ਹਲਕੇ ਦਾ ਹਾਲ ਕਿਹੋ ਜਿਹਾ ਹੈ ਤੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਦੋ ਪਾਰਟੀਆਂ ਜਾਂ ਉਮੀਦਵਾਰਾਂ 'ਚ ਆਪਸ 'ਚ ਪੂਰਾ ਟਫ ਕੰਪੀਟੀਸ਼ਨ ਲੱਗਦਾ ਹੈ?
ਕੰਪੀਟੀਸ਼ਨ ਤੇ ਭਾਈ ਬੀਜੇਪੀ ਤੇ ਬਿਲਕੁਲ ਸਾਈਡ ਤੇ ਹੀ ਆ। ਉਹਦੇ ਵਿੱਚ ਤਾਂ ਲੋਕਾਂ ਦੀ ਕੀ ਕਹਿੰਦੇ ਨੇ, ਉਹ ਦਿਲੋਂ ਨਿਕਲੀ ਹੋਈ ਬੀਜੇਪੀ।
ਠੀਕ ਹੈ ਜੀ।
ਦੂਸਰੀਆਂ ਰਹਿ ਗਈਆਂ ਆਮ ਆਦਮੀ ਇੱਧਰ ਭਾਜੀ, ਇੱਧਰ ਕੀ ਕਹਿੰਦੇ ਨੇ, ਉਹਦਾ ਬਹੁਤ ਜ਼ੋਰ ਹੈਗਾ ਸੀ ਕੀ ਨਾ ਬੈਂਸ ਦਾ, ਮਗਰ ਇਸ ਵਾਰੀ ਦਿਸਿਆ ਹੀ ਨਹੀਂ ਹੈ।
ਕਿਹੜੀਆਂ ਦੋ ਪਾਰਟੀਆਂ competition ਆ ਪੂਰਾ?
ਇੱਕ ਅੱਧੀ ਵੋਟ।
ਪਰ ਕਹਿੰਦੇ ਬੈਂਸ ਐਤਕੀ ਕਾਂਗਰਸ ਨੂੰ ਸਪੋਰਟ ਕਰ ਗਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ।
ਆਹੋ। ਆਹੋ, ਰਾਜਾ ਵੜਿੰਗ ਨੂੰ ਉਹ ਕਰ ਗਿਆ ਵਾ। ਹੁਣ ਸਮਝ ਨਹੀਂ ਲੱਗਦੀ, ਜਿਵੇਂ ਪਿਛਲੀ ਵਾਰੀ ਬੈਂਸ ਨੂੰ ਥੱਪੜ ਪਿਆ ਸੀ ਇੱਧਰੋਂ ਹੀ, ਹੁਣ ਪਤਾ ਨਹੀਂ ਉਹ ਬੰਦਾ ਨਾਰਾਜ਼ ਫਿਰਦਾ, ਦੁੱਗਰੀ ਚਲੇ ਗਿਆ।
ਹੂੰ
ਇੱਧਰੋਂ ਤੇ ਵੈਸੇ ਜਿਹੜਾ ਹਲਕਾ ਹੈਗਾ ਉਹ ਸਿਰਫ ਬੈਂਸ ਨੂੰ ਹੀ ਵੋਟ ਪਾਊਗਾ।
ਨਹੀਂ, ਜਿਹੜਾ ਮੈਂ ਲੋਕ ਸਭਾ ਦੀ ਗੱਲ ਕਰ ਰਿਹਾ, ਐਮਪੀ ਦੀ ਗੱਲ ਕਰ ਰਿਹਾ, ਐਮਐਲਏ ਦੀ ਨਹੀਂ, ਤਾਂ ਲੱਗਦਾ ਵੀ ਹੁਣ ਜੇ ਬੈਂਸ ਨੇ ਸਪੋਰਟ ਕੀਤੀ ਹੈ ਤਾਂ ਹੋ ਸਕਦਾ ਵੀ ਕਾਂਗਰਸ ਮਜ਼ਬੂਤ ਹੋਈ, ਰਾਜਾ ਵੜਿੰਗ support ਹੋਇਆ, ਰਾਜਾ ਵੜਿੰਗ ਮਜ਼ਬੂਤ ਹੋਏ ਨੇ।
ਹਾਂ, ਹੋ ਸਕਦਾ, ਹੋ ਸਕਦਾ। ਹੋ ਸਕਦਾ, ਹੋ ਸਕਦਾ ਹੈ। ਅਗਰ ਇਹ ਆਮ ਆਦਮੀ ਪਾਰਟੀ ਨੂੰ ਕਰਦਾ ਤੇ ਹੋਰ ਸਗੋਂ ਵਧੀਆ ਹੋਣਾ ਸੀ, ਲੋਕਾਂ ਦੀ ਨਾਲ ਹੋਰ ਜੁੜ ਜਾਣਾ ਸੀ।
ਠੀਕ ਹੈ।
ਲੋਕਾਂ ਨੇ ਤਾਂ ਇਹੀ ਕਹਿਣਾ ਸੀ ਕਿ ਵੀ ਯਾਰ ਇਹ ਕੰਮ ਆ- ਆਮ ਆਦਮੀ ਪਾਰਟੀ ਨੇ ਕਾਫੀ ਕੰਮ ਕੀਤੇ ਹੈ।
ਹੂੰ।
ਤੇ ਕੋਈ ਵੀ ਨਾਲ ਜੁੜ ਗਿਆ ਤਾਂ ਵਧੀਆ ਹੀ ਆ।
ਪਰ ਸਪੋਰਟ ਕਰ ਗਿਆ ਬੈਂਸ ਭਰਾ ਕਾਂਗਰਸ ਨੂੰ, ਰਾਜਾ ਵੜਿੰਗ ਨੂੰ।
ਪਰ ਬੈਂਸ ਦੀ ਆਹੋ ਕਾਂਗਰਸ ਨੂੰ ਕਰ ਗਏ।
ਸੋ ਕੀ ਲੱਗਦਾ ਉਹ ਰਾਜਾ ਵੜਿੰਗ ਦੇ ਜਿੱਤਣੇ ਸਾਰ ਬਣ ਗਏ ਆ?
ਹਾਂ ਮ- ਹਾਂ ਲੱਗਦਾ ਹੈਗਾ, ਬੈਂਸ ਨੇ ਸਪੋਰਟ ਕੀਤੀ ਤਾਂ, ਕਿਉਂਕਿ ਇੱਥੋਂ ਸਾਰੇ ਦਿਲੋਂ ਹੀ ਉਹਦੇ ਨਾਲ ਕਰਦੇ ਆ, ਬੈਂਸ ਦੇ ਨਾਲ ਉਹਨੇ ਸਪੋਰਟ ਕਰਤੀ ਹੈ।
ਉਹ ਬੈਂਸ ਨੇ ਸਪੋਰਟ ਕੀਤੀ ਨਾਲ। ਹੂੰ ਹੂੰ ਠੀਕ ਹੈ। ਹਾਂ
ਬਾਕੀ ਰਾਸ਼ਨ, ਇਲੈਕਟ੍ਰੀਸਿਟੀ ਵਗੈਰਾ ਉਹ ਆਮ ਆਦਮੀ ਦੇ ਰਹੇ ਆ, ਉਹ ਵੀ ਬੜੀ ਵੱਡੀ ਚੀਜ਼ ਹੁੰਦੀ ਹੈ ਜੀ,
ਹੂੰ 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 ਹੂੰ
ਉਹ ਵੀ ਬੜੀ ਵੱਡੀ ਚੀਜ਼ ਹੁੰਦੀ ਹੈ ਜਿਹੜਾ ਮੁਫਤ ਮੁਫਤ ਤੁਸੀਂ ਵੰਡੀ ਜਾਂਦੇ ਹੋ।
ਠੀਕ ਹੈ। ਹੂੰ
ਉਹ ਲੋਕ ਸੋਚ ਲੈਂਦੇ ਕਦੀ ਕਦੀ ਵੀ ਸਾਨੂੰ ਤਾਂ ਮੁਫਤ ਮਿਲਣ ਡਿਆ ਯਾਰ, ਇਹਨੂੰ ਹੀ ਪਾ ਦਿੰਦੇ ਹਾਂ, ਜਿਹੜਾ ਦੇਣ ਡਿਆ।
ਅੱਛਾ, ਠੀਕ ਹੈ, ਚਲੋ ਠੀਕ।
ਸੋਚਦੇ ਇਹੀ ਹੈ। ਬਾਕੀ ਵੇਖੋ।
ਸੋ ਪ੍ਰੋਗਰਾਮ ਚੱਲ ਰਿਹਾ ਜੀ ਹਲਕੇ ਦਾ ਹਾਲ। ਹਲਕੇ ਦਾ ਤੁਹਾਡੇ ਕੀ ਹਾਲ ਹੈ, ਵਸਨੀਕ ਹੋ ਇੱਥੇ ਦੇ, ਕਿਵੇਂ ਦੇ ਇੱਥੇ ਕੋਈ ਚੰਗੀਆਂ ਮਾੜੀਆਂ ਕਮੀਆਂ ਪੇਸ਼ੀਆਂ ਨੇ? ਤੇ ਜੇ ਗੱਲ ਕਰੀਏ ਲੁਧਿਆਣਾ ਲੋਕ ਸਭਾ ਚੋਣਾਂ, ਕੀ ਲੱਗਦਾ ਵਿਨਿੰਗ ਸੀਟ ਵਾਸਤੇ ਕੋਈ ਦੋ ਉਮੀਦਵਾਰ ਜਾਂ ਦੋ ਪਾਰਟੀਆਂ ਜਿਹਨਾਂ ਦਾ ਨੈਕ ਟੂ ਨੈਕ ਕੰਪੀਟੀਸ਼ਨ ਹੈ?
ਦੋ ਪਾਰਟੀਆਂ ਹੀ ਮੇਰੇ ਸਮਝ ਦੇ ਵਿੱਚ, ਆਮ ਪਾਰਟੀ ਤੇ ਕਾਂਗਰਸ ਦਾ ਆਪਸ 'ਚ ਨੈਕ ਟੂ ਨੈਕ ਹੈਗਾ ਜੀ।
ਠੀਕ ਹੈ ਜੀ।
ਹਾਂ,
ਆਪ ਪਾਰਟੀ ਅਸ਼ੋਕ ਪ੍ਰੈਸ਼ਰ ਪੱਪੀ ਤੇ ਕਾਂਗਰਸ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਕਿਸ ਬੰਦੇ ਦਾ ਕੀ ਅਪਰ ਹੈਂਡ ਰਹੂਗਾ ਤੇ ਕਿਉਂ?
ਹਾਂਜੀ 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 ਹਾਂਜੀ। ਮੇਰੇ ਹਿਸਾਬ ਨਾਲ ਰਾਜਾ ਵੜਿੰਗ ਦਾ ਰਹੂਗਾ ਉੱਪਰ ਹੈਂਡ ਉੱਪਰ ਜੀ।
ਠੀਕ ਹੈ ਜੀ, ਬਹੁਤ ਵਧੀਆ। ਕਿਸ ਕੋਈ ਰੀਜ਼ਨ ਇੱਕ ਅੱਧਾ ਕੋਈ?
ਉਹ ਉਹ ਬੈਂਸ ਸਾਹਿਬ ਆ ਗਏ ਉਹਨਾਂ ਨਾਲ ਜੀ, ਜਿਹੜੇ ਪਲੱਸ ਪੁਆਇੰਟ ਆ ਜੀ ਬੈਂਸ ਬਾ।
ਹਾਂ, ਇਹ ਬਹੁਤ ਵੱਡਾ ਪੁਆਇੰਟ ਹੈ। ਅੱਛਾ, ਇਹ ਬਹੁਤ ਮੈਂ ਲੋਕ ਕਹਿ ਰਹੇ ਆ, ਕਹਿੰਦੇ ਬੈਂਸ ਭਰਾਵਾਂ ਨੇ ਆਪਣਾ ਸਮਰਥਨ ਦਿੱਤਾ ਸੀ, ਚਾਰ ਪੰਜ ਦਿਨ ਨਹੀਂ ਹੋਏ ਨੇ, ਬੈਂਸ ਭਰਾਵਾਂ ਦੇ ਸਮਰਥਨ ਦੇ ਨਾਲ ਕਹਿੰਦੇ ਰਾਜਾ ਵੜਿੰਗ ਜਿੱਤਦੇ ਹੋਰ ਨੇੜੇ ਪਹੁੰਚ ਗਏ ਆ, ਮਜ਼ਬੂਤ ਹੋ ਗਏ ਆ।
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਕਿਵੇਂ, ਕਿਉਂ?
ਕਿਉਂਕਿ ਬੈਂਸ ਸਾਹਿਬ ਨੇ ਇੱਧਰ ਇਸ ਏਰੀਏ ਦੇ ਵਿੱਚ ਬਹੁਤ ਕੰਮ ਕਰਾਏ ਨੇ, ਬਹੁਤ ਜ਼ਿਆਦਾ ਕੰਮ ਕਰਾਏ ਨੇ ਉਹਨਾਂ ਨੇ, ਤੇ ਉਹਨਾਂ ਦਾ ਪਲੱਸ ਪੁਆਇੰਟ ਆ, ਉਹਨਾਂ ਦੀ ਵੋਟ ਬਹੁਤ ਇੱਥੇ, ਤੇ ਵ- ਰਾਜਾ ਕਾਂਗਰਸ ਦੀ ਵੋਟ ਆਪਣੀ ਹੋ ਗਈ, ਰਾਜਾ ਵੜਿੰਗ ਦਾ ਵੇਸ ਹੋ ਗਿਆ ਤੇ ਬੈਂਸ ਸਾਹਿਬ ਨਾਲ ਹੋ ਗਏ, ਬੈਂਸ ਬ੍ਰਦਰ ਐਸ।
ਠੀਕ ਠੀਕ ਹੈ, ਠੀਕ ਹੈ, ਠੀਕ, ਹੂੰ, ਠੀਕ ਹੈ, ਠੀਕ ਹੈ। ਸੋ ਇਸ ਕਰਕੇ ਉਹ ਰਾਜਾ ਵੜਿੰਗ ਦੇ ਪੈਰ ਨੇ ਹੋਰ ਹੱਥ ਮਜ਼ਬੂਤ ਹੋ ਗਏ।
ਬਿਲਕੁਲ ਜੀ, ਬਿਲਕੁਲ।
ਸੋ ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ ਜੀ, ਕੀ ਲੱਗਦਾ ਹਲਕੇ ਦਾ ਤੁਹਾਡੇ ਕੀ ਹਾਲ ਹੈ, ਕੀ ਕਮੀਆਂ ਪੇਸ਼ੀਆਂ ਨੇ? ਤੇ ਨਾਲ ਦੇ ਨਾਲ ਗੱਲ ਕਰੀਏ ਲੁਧਿਆਣਾ ਲੋਕ ਸਭਾ ਸੀਟ, ਕਿਹੜੀਆਂ ਦੋ ਪਾਰਟੀਆਂ ਜਾਂ ਕਿਹੜੇ ਦੋ ਉਮੀਦਵਾਰ ਆਪਸ 'ਚ ਟੱਕਰ 'ਚ ਨਜ਼ਰ ਆ ਰਹੇ ਆ ਤੇ ਤੁਹਾਡੀ ਵੋਟ ਦੇ ਹੱਕਦਾਰ ਬਣ ਸਕਦੇ ਆ?
ਹਜੇ ਤਾਂ ਜੀ ਕੁਝ ਕਿਹਾ ਨਹੀਂ ਜਾ ਸਕਦਾ ਹੈਗਾ। ਬਾਕੀ ਡਿਵੈਲਪਮੈਂਟ ਦੇਖਾਂਗੇ, ਜਿਹੜਾ ਕਰੇਗਾ ਬੰਦਾ ਸਾਨੂੰ ਸਮਝ ਆਏਗੀ, ਉਹਨੂੰ ਵੋਟ ਦਿੱਤੀ ਜਾਏਗੀ ਜੀ।
ਠੀਕ ਹੈ ਜੀ। ਪਰ ਜੇ ਸਿਰਫ ਗੱਲ ਕਰਾਂ ਕੋਈ ਦੋ ਪਾਰਟੀਆਂ, ਦੋ ਉਮੀਦਵਾਰ ਜਿਹੜੇ ਫਿਲਹਾਲ ਸਮਝ ਆ ਰਹੇ ਆ।
ਹਾਂਜੀ। ਨਹੀਂ, ਹਜੇ ਨਹੀਂ ਸਮਝ ਆ ਰਹੀ ਜੀ ਕੋਈ।
ਠੀਕ ਹੈ, ਕਿਉਂਕਿ ਚੋਣਾਂ 'ਚ ਤਾਂ ਥੋੜੇ ਦਿਨ ਰਹਿ ਗਏ ਨੇ ਜੀ ਹੁਣ,
ਹਾਂਜੀ, ਹਜੇ ਹੁਣ ਵਿਚਾਰ ਕਰਾਂਗੇ, ਵਿਚਾਰ ਕੀਤਾ ਹੋਇਆ ਪਰ ਦੇਖਾਂਗੇ ਜੀ, ਹੁਣ ਹਜੇ ਵੀ ਕੋਈ ਸਮਝ ਨਹੀਂ ਆ ਰਹੀ।
ਫਿਰ ਵੀ ਦਿਲ ਦਿਮਾਗ ਕੀ ਕਹਿੰਦਾ ਵੀ ਕਿਹੜੀਆਂ, ਕਿਉਂਕਿ ਉਮੀਦਵਾਰ ਬਹੁਤ ਨੇ, ਪਾਰਟੀਆਂ ਬੜੀਆਂ ਨੇ, ਚਾਰ ਪੰਜ ਵੱਡੀਆਂ, ਦੋ ਕੁ ਪਾਰਟੀਆਂ, ਦੋ ਕੁ ਉਮੀਦਵਾਰ ਜੇ ਸਮਝ ਆਉਂਦੇ ਪਏ ਨੇ।
ਸਰ ਉਹ ਦੇਖ- ਦੱਸਣ ਦਾ ਇਹਦਾ ਕੁਝ ਹੋਣਾ ਨਹੀਂ ਲੱਗਦਾ ਕਿ ਜੇ ਕੰਮ ਕਰੂਗਾ ਬੰਦਾ ਉਹਨੂੰ ਅਸੀਂ ਵੋਟ ਪਾਵਾਂਗੇ। ਹਾਂਜੀ
ਨਹੀਂ, ਹੁਣ ਕੰਮ ਤਾਂ ਹੁਣ ਤਾਂ ਹੋਣੇ ਨਹੀਂ ਜੀ, ਹੁਣ ਤਾਂ ਵੋਟਾਂ ਟਾਈਮ ਆ ਗਿਆ, ਬਸ ਹੁਣ ਤਾਂ ਵੋਟ ਪੈਣੀ ਇੱਕ ਤਰੀਕ ਨੂੰ।
ਹਾਂਜੀ,
ਕੀ ਲੱਗਦਾ ਵੀ ਹੁਣ ਤੱਕ ਜੋ ਕੰਮ ਹੋਏ ਨੇ, ਕੋਈ ਕਿਹੜੀ ਪਾਰਟੀ ਕੋਈ ਸਮਝ ਆਉਂਦੀ, ਕਿਹੜੇ ਉਮੀਦਵਾਰ ਸਮਝ ਆਉਂਦੇ ਪਏ ਆ?
ਹਜੇ ਕੋਈ ਵਿਚਾਰ ਬਣਾਇਆ ਨਹੀਂ ਹੈ ਜੀ।
ਸਿੰਘ ਸਾਹਿਬ, ਹਲਕੇ ਦਾ ਹਾਲ ਪ੍ਰੋਗਰਾਮ ਚੱਲ ਰਿਹਾ, ਤੁਹਾਡੇ ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ ਤੇ ਇਸ ਵਕਤ ਲੁਧਿਆਣਾ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਵੋਟਾਂ ਪੈਣੀਆਂ ਇੱਕ ਤਰੀਕ ਨੂੰ, ਕੀ ਲੱਗਦਾ ਕਿਹੜੀਆਂ ਦੋ ਪਾਰਟੀਆਂ ਜਾਂ ਦੋ ਉਮੀਦਵਾਰਾਂ ਜਿਹੜਾ ਆਪਸ ਕੰਪੀਟੀਸ਼ਨ ਹੈ ਜੋ ਤੁਹਾਡੀ ਵੋਟ ਦੇ ਹੱਕਦਾਰ ਬਣ ਸਕਦੇ ਆ?
ਦੇਖੋ ਜੀ, ਮੈਨੂੰ ਜ਼ਿਆਦਾ ਤਾਂ ਇਹਨਾਂ ਬਾਰੇ ਨੌਲੇਜ ਹੈ ਨਹੀਂ, ਪਰ ਇੱਕ ਗੱਲ ਕਹਿਣਾ, ਜਿਵੇਂ ਇਹ ਹੱਥ ਜੋੜਦੇ ਹੁਣ ਗਲੀਆਂ 'ਚ ਫਿਰਦੇ ਆ, ਕੋਈ ਵੀ ਪਾਰਟੀ ਆ, ਜਦੋਂ ਬਣ ਜਾਂਦੇ ਨੇ, ਜੇ ਉੱਦਾਂ ਘਰਾਂ ਘਰਾਂ ਵਿੱਚ ਜਾ ਕੇ ਦੁੱਖ ਤੇ ਸੁੱਖ ਪੁੱਛਣ ਤਾਂ ਹੈ। ਇਹਨੂੰ ਕਹਿੰਦੇ ਨੇ ਜਿਵੇਂ ਆਪਾਂ ਕਰਦੇ ਇੱਕ ਕਾਰ, ਇੱਕ ਹੁੰਦਾ ਉਪਕਾਰ। ਕੰਮਕਾਰ ਆਪਾਂ ਸਾਰੇ ਕਰਦੇ ਹਾਂ, ਉਪ ਦਾ ਹੁੰਦਾ ਉੱਚਾ ਕੰਮ, ਉਪਕਾਰ ਚੰਗਾ ਕੰਮ, ਇੱਕ ਹੁੰਦਾ ਪਰਉਪਕਾਰ, ਪਰਾਏ ਦਾ ਭਲਾ ਕਰਨਾ। ਜਿਵੇਂ ਆਪਾਂ ਪੁਰਾਣੇ ਦੇਖਦੇ ਹਾਂ ਸ਼ਹੀਦ ਹੋਏ ਨੇ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ, ਇਹਨਾਂ ਦੇ ਅੰਦਰ ਸੀ ਭਾਵਨਾ ਪਰਉਪਕਾਰ। ਆਪਣੇ ਇੱਕ ਹੁੰਦਾ ਪਰਉਪਕਾਰ, ਇੱਕ ਹੁੰਦਾ ਆਪਣਾ ਵਿਗਾੜ ਕੇ ਦੂਜੇ ਦਾ ਭਲਾ ਕਰਨਾ। ਜਿਵੇਂ ਨੌਵੇਂ ਪਾਤਸ਼ਾਹ ਅੱਗੇ ਕਸ਼ਮੀਰੀ ਪੰਡਤ ਆਏ ਸੀ, ਉਹਨਾਂ ਨੇ ਆਪਣੇ ਸਰੀਰ ਦਾ ਬਲੀਦਾਨ ਦੇ ਕੇ ਭਲਾ ਕੀਤਾ। ਇਹ ਜੋ ਹੁਣ ਆਪਾਂ ਵਸ ਰਹੇ ਹਾਂ, ਇਹ ਗੁਰੂ ਸਾਹਿਬਾਨ ਦੇ ਜਾਂ ਆਪਣੇ ਸ਼ਹੀਦਾਂ ਦੇ, ਇਹ ਆਪਾਂ ਤਲ ਦੇ ਉੱਤੇ ਆਪਾਂ ਸੁਖੀ ਜਿਉ ਰਹੇ ਹਾਂ, ਹਨਾ।
ਬਿਲਕੁਲ ਠੀਕ, ਇਹ ਚੀਜ਼ ਜ਼ਰੂਰੀ ਨੇ। ਤੇ ਜੇ ਦੋ ਪਾਰਟੀਆਂ ਦੀ ਗੱਲ ਕਰੀਏ ਸਿੰਘ ਸਾਹਿਬ, ਤਾਂ ਕਿਹੜੀਆਂ ਦੋ ਪਾਰਟੀਆਂ ਸਮਝ ਆਉਂਦੀਆਂ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਤੁਹਾਡਾ ਵੋਟ ਤੁਹਾਡੇ ਤੋਂ ਮੰਗ ਸਕਦੀਆਂ ਨੇ, ਹੱਕਦਾਰ ਨੇ?
ਹਾਂ, ਜ਼ਰੂਰੀ ਆ।
ਕੋਈ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਤੇ ਸਮਝ ਆਉਂਦੇ ਨੇ ਆਪਸ ਕੰਪੀਟੀਸ਼ਨ 'ਚ,
ਦੋ ਉਮੀਦਵਾਰ ਮੈਂ ਤਾਂ ਜ਼ਿਆਦਾ ਨੌਲੇਜ ਨਹੀਂ ਰੱਖਦਾ
ਫਿਰ ਵੀ ਦੋ ਪਾਰਟੀਆਂ ਕੋਈ, ਚਲੋ
ਹੈ, ਕੋਈ ਗੱਲ ਨਹੀਂ, ਦੇਖ ਹੁਣ ਇਹਦੇ ਬਾਰੇ ਨਹੀਂ ਨਾਲੇ।
ਕੋਈ ਕੋਈ ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ,
ਹਾਂ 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 ਨਹੀਂ, ਮੈਂ ਸਾਂਝਾ ਹੀ ਆ, ਮੈਂ ਇਹਦੇ ਬਾਰੇ ਨੌਲੇਜ ਮੌਕੇ 'ਤੇ ਹੀ ਮੇਰੀ ਵੋਟ ਪਊਗੀ ਇਹ।
ਠੀਕ ਹੈ, ਪਰ ਫਿਰ ਕੋਈ ਦੋ ਕੁ ਪਾਰਟੀਆਂ, ਕੋਈ ਦੋ ਨਾਮ ਦਿਮਾਗ 'ਚ, ਮੈਂ ਇੱਕ ਨਹੀਂ ਪੁੱਛ ਰਿਹਾ, ਦੋ ਹੀ ਪੁੱਛ ਰਿਹਾ, ਕੋਈ ਦੋ ਪਾਰਟੀਆਂ, ਦੋ ਉਮੀਦਵਾਰ।
ਹਾਂਜੀ ਹਾਂ ਹਾਂ ਨਹੀਂ ਨਹੀਂ, ਇਹਦੇ ਬਾਰੇ ਮੈਂ ਨਹੀਂ ਕਹਿਣਾ ਕੁਛ।
ਚਲੋ ਕੋਈ ਗੱਲ।